ਸਿੰਘ ਜੀ।
ਕਿੰਨੇ ਕੁ ਏਰੀਏ 'ਚ ਅੱਗ ਲੱਗੀ ਸੀ ਔਰ ਕਿਵੇਂ ਬੁਝਾਈ?
ਇਹ ਘੱਟੋ ਘੱਟ ਵੀਹ ਪੱਚੀ ਕਿੱਲੇ ਇਹ ਏਕੜ ਹੋਊਗਾ ਜੀ, ਪੱਚੀ ਕਿੱਲੇ ਮੰਨ ਕੇ ਚੱਲੋ। ਹਾਂ, ਤੇ ਬਹੁਤ ਭਾਰਾ ਨੁਕਸਾਨ ਹੋ ਗਿਆ। ਇਹ ਤਾਂ ਹੁਣ ਮੰਨ ਕੇ ਚਲੋ ਵੀ ਪੰਜ ਸੱਤ ਪਿੰਡ ਪੈ ਗਏ, ਨੌਜਵਾਨ ਮੁੰਡੇ ਆ ਗਏ, ਕੁਦਰਤੀ ਵਿਹਲੇ ਸੀਗੇ, ਕੋਈ ਨਹਾਤਾ ਕਿਸੇ ਨੇ, ਰੋਟੀ ਖਾਣੀ ਕਿਸੇ ਨੇ ਨਹੀਂ ਖਾਧੀ, ਆ ਜੇ ਖਾਣੀ ਆ ਤੇ ਚਲੋ ਕੁਦਰਤੀ ਜਸ ਗਈ ਲਾਟ।
ਇਹ ਰੋਟੀ ਲਾਉਣੇ ਖਾਣੀ ਹੈ।
ਪ੍ਰਸ਼ਾਸਨ ਦੇ ਵੱਲੋਂ ਜਾਂ ਜਿਹੜੀ ਹੈਗੀ ਆ ਫਾਇਰ ਬ੍ਰਿਗੇਡ ਵਗੈਰਾ ਮੌਕੇ ਤੇ
ਉਹ ਨਹੀਂ, ਉਹਦਾ ਆਪਾਂ ਕੀ ਕਹਿ ਸਕਦੇ ਜੀ, ਲੇਟ ਹੀ ਆ ਉਹ, ਤੁਹਾਨੂੰ ਪਤਾ ਹੀ।
ਲੇਟ ਹੀ ਆਈ ਅੱਗ ਬੁਝਾਈ ਦੇ ਬਾਅਦ।
ਹਾਂ, ਜੋ ਉਹਨਾਂ ਨੂੰ ਪਿੰਡਾਂ 'ਚ ਚਾਹੀਦਾ ਖੜਨਾ, ਪਿੰਡਾਂ 'ਚ ਖੜਨਾ ਚਾਹੀਦਾ।
ਮੇਰੇ ਨਾਲ ਗੱਲ ਕਰ ਯਾਰ ਤੂੰ, ਮੈਂ ਤੈਨੂੰ ਦੱਸਦਾ।
ਹਾਂ
ਪ੍ਰਸ਼ਾਸਨ ਨੂੰ ਚਾਹੀਦਾ ਜੀ ਹਰੇਕ ਪਿੰਡ 'ਚ ਇੱਕ ਐਵਰ ਗੱਡੀ ਚਾਹੀਦੀ ਹੈ ਵੀ ਅੱਗ ਦਾ ਕੋਈ ਪਤਾ ਨਹੀਂ, ਬਰੂਦ ਦਾ ਬਰੂਦ ਆ ਇੱਕ ਹਿਸਾਬ ਦਾ ਜੀ।
ਹਾਂ।
ਹੁਣ ਗਵਰਨਮੈਂਟ ਨੂੰ, ਸਰਕਾਰ ਨੂੰ ਚਾਹੀਦਾ ਵੀ ਹਰੇਕ ਪਿੰਡ 'ਚ ਇੱਕ ਗੱਡੀ ਛੱਡੀ ਜਾਵੇ ਪਾਣੀ ਵਾਲੀ, ਨਾਲੇ ਸਿਕਿਉਰਿਟੀ ਵਾਲੇ ਸਰਕਾਰੀ ਬੰਦੇ ਛੱਡੇ ਜਾਣ, ਪਿੰਡਾਂ 'ਚ ਦੌਰਾ ਕਰਨ ਉਹ, ਹਰੇਕ ਬੰਦੇ ਨੂੰ ਸਹੂਲਤ ਮਿਲਣੀ ਚਾਹੀਦੀ ਆ। ਹੁਣ ਜਿਹੜੇ ਠੇਕੇ ਦੇ ਵਾਹਨ ਲਿਆ ਜੀ ਸਾਡੇ ਗਰੀਬਾਂ ਬੰਦਿਆਂ ਦਾ, ਉਹਨਾਂ ਦੇ ਜਿਹੜਾ ਸੜਕਾਂ ਨੂੰ ਕੋਈ ਮ- ਸਰਕਾਰ ਹੁਣ ਮੁਆਵਜ਼ਾ ਦੇਊਗੀ?
ਮੇਰਾ ਜਸਪ੍ਰੀਤ ਵੀਰੇ।
ਬਈ ਕਿੰਨੇ ਕੁ ਏਰੀਏ 'ਚ ਅੱਗ ਲੱਗੀ ਸੀ ਤੇ ਕਿਵੇਂ ਬੁਝਾਈ ਫਿਰ?
ਅੱਗ ਹੋਊਗੀ ਪੰਜਾਹ ਕਿੱਲੇ ਹੋਊਗੀ, ਚਾਲੀ ਪੰਜਾਹ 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 ਚਾਲੀ ਪੰਜਾਹ ਕਿੱਲੇ।
ਜਾਂ ਚਾਲੀ ਪੰਜਾਹ ਕਿੱਲੇ।
ਤੇ ਬਈ ਫਾਇ- ਨਾ ਫਾਇਰ ਬ੍ਰਿਗੇਡ ਗੱਡੀ ਆਈ ਹੈ ਕੋਈ, ਅਸੀਂ ਉਹ ਯਾਰ ਦੋਸਤ ਦਾ ਮੁੰਡਾ, ਉਹਨੂੰ ਫੋਨ ਲਾਇਆ, ਉਹਨੇ ਭੇਜੀਆਂ ਗੱਡੀਆਂ।
ਹਾਂਜੀ ਹਾਂਜੀ।
ਬਾਕੀ ਭਲੂਰ ਦੇ ਬੰਦੇ ਆਏ ਆ, ਧੂਰਕੋਟ, ਔਲਖਾ, ਸੈਸੜੀ, ਪੰਜ ਗਰੇ ਦੇ ਪੰਜ ਗਰੇ ਦੇ ਬੰਦੇ ਟਰੈਕਟਰ ਲੈ ਕੇ ਆਏ, ਉਹਨਾਂ ਨੇ ਹਾਰ ਮਾਰੇ ਸਾਰੇ, ਫੇਰ ਕਾਬੂ ਕੀਤਾ ਅੱਗ ਨੂੰ।
ਔਲਖ। ਹਾਂਜੀ ਹਾਂਜੀ।
ਅੱਗ ਬਹੁਤ ਜ਼ਿਆਦਾ ਸੀਗੀ, ਮਾਂ ਕੰਟਰੋਲ ਕੀਤੀ ਅੱਗ ਵੀਰੇ।
ਫਾਇਰ ਬ੍ਰਿਗੇਡ ਆਈ ਸੀ, ਉਹ ਬਾਅਦ ਚ ਆਏ?
ਉਹ ਤਾਂ ਵੀਰੇ ਬਾਅਦ ਚ ਬਹੁਤ ਲੇਟ ਆਏ, ਉਹ ਤਾਂ ਬਈ ਬਾਅਦ ਚ ਆਏ ਆ।
ਉਹ ਬਾਅਦ ਚ ਆਏ ਆ, ਬਾਅਦ ਚ ਆਏ, ਹੁਣ ਆਏ ਆ ਜੀ, ਬਾਅਦ ਚ ਆਏ ਆ, ਹੁਣ ਆਏ ਆ।
ਸਾਡੇ ਪਿੰਡ ਤੇ ਅਸੀਂ ਦੇਵੀ ਵਾਲੇ ਕੋਲ ਦੋ ਟੈਂਕੀਆਂ ਸੀਗੀਆਂ, ਸਾਡੇ ਪਿੰਡ ਟੈਂਕੀਆਂ ਨੇ ਪਾਣੀ ਵਾਲੀਆਂ, ਉਹਨਾਂ ਕਰਕੇ ਅੱਗ ਤੇ ਕੰਟਰੋਲ ਕੀਤਾ ਵੀਰੇ, ਉਹਨਾਂ ਕਰਕੇ।
ਟੈਂਕੀਆਂ ਦੋ ਪਰ ਹੁਣ ਆਈਆਂ। ਹਾਂਜੀ ਹਾਂਜੀ।
ਨਹੀਂ ਫਾਇਰ ਬ੍ਰਿਗੇਡ ਤਾਂ ਬਹੁਤ ਲੇਟ ਆਈ ਹੈ।
ਬਹੁਤ ਲੇਟ ਆਏ।
ਕਿਵੇਂ ਕਿੰਨੇ ਕੁ ਏਰੀਏ 'ਚ ਅੱਗ ਲੱਗੀ ਸੀ ਤੇ ਕਿਵੇਂ ਲੱਗੀ ਅੱਗ, ਪਤਾ ਲੱਗਿਆ?
ਇਹ ਸ- ਅਸੀਂ ਤਾਂ ਔਲਖ ਪਿੰਡ ਦੇ ਆ ਜੀ।
ਹੂੰ
ਸਾਨੂੰ ਪਿੰਡ ਦੇ ਵਿੱਚ ਆਵਾਜ਼ ਦਿੱਤੀ ਗਈ ਹੈ ਗੁਰਦੁਆਰੇ ਦੇ ਵਿੱਚ ਜੀ, ਤੇ ਕਹਿੰਦੇ ਅੱਗ ਲੱਗ ਗਈ ਆ ਜੀ, ਤੇ ਅਸੀਂ ਆਏ, ਕਹਿੰਦੇ ਇਹ ਪੰਜ ਗਰਾਈ ਕੋਲੋਂ ਗੁਰਦੁਆਰੇ ਕੋਲੋਂ ਅੱਗ ਲੱਗੀ ਹੈ ਜੀ, ਤੇ ਖਣੀ ਕਾਫੀ ਏਰੀਆ ਮੱਚ
ਹੂੰ
ਹੁਣ ਜਾਣੀ ਪਿੱਛੇ ਪਿੱਛੇ ਦੱਸਿਆ ਜਾ ਰਿਹਾ, ਪਿੱਛੇ ਵੀ ਕਣਕ ਖੜੀ ਸੀਗੀ,
ਗਿਆ ਜੀ।
ਹੂੰ।
ਉਦੋਂ ਅੱਗੇ ਸੀਗਾ ਕੱਲਾ ਲਾਂਗਾ, ਉਦੋਂ ਅੱਗੇ ਅੱਗੇ ਗਾਂਹ ਫੇਰ ਕਣਕ ਕਣਕ ਖੜੀ ਸੀ।
ਲਾਂਗਾ।
ਕਿੰਨੀ ਕੁ ਕਣਕ ਮੱਚ ਗਈ ਹੋਣੀ ਹੈ, ਕੋਈ ਤੁਹਾਡਾ ਆਈਡੀਆ?
ਕਣਕ ਕੋਈ ਮੇਰੇ ਹਿਸਾਬ ਨਾਲ ਅੰਦਾਜ਼ਾ ਹੋਊਗਾ, ਜਿਹੜੀ ਹੁਣ ਅੱਗ ਬੁਝਾਈ ਸਾਡੇ ਆਇਆਂ ਤੋਂ, ਕੋਈ ਹੋਊਗੀ ਤਿੰਨ ਸਾਢੇ ਤਿੰਨ ਕਿੱਲੇ ਦੇ ਨੇੜੇ।
ਹਾਂ, ਜਿਹੜੀ ਇੱਥੇ ਮ- ਬਣਾਈ ਹੈ ਸਾ- ਸਾਰੀ ਟੋਟਲ ਕਿੰਨੀ ਕੁ ਹੋਊਗਾ ਏਰੀਆ?
ਹਾਂਜੀ,
ਸਾਰਾ ਸਾਰਾ ਏਰੀਆ, ਸਾਰਾ ਏਰੀਆ ਅਸੀਂ ਸਾਨੂੰ
ਨਹੀਂ ਸਾਰਾ ਨਹੀਂ ਸਾਨੂੰ ਪਤਾ, ਅਸੀਂ ਤਾਂ ਬਾਅਦ ਚ ਆਏ ਨਾ, ਅਸੀਂ ਤਾਂ
ਅੱਛਾ,
ਸਾਰੇ ਏਰੀਏ ਦਾ ਨਹੀਂ ਅਸੀਂ ਤਾਂ ਬੁਝਾਉਣ ਆਏ ਸੀ।
ਜਦੋਂ ਇੰਨਾ ਵੀ ਪੂਰੀ ਚੱਲੀ ਜਾਂਦੀ ਉਦੋਂ ਆਏ ਆ।
ਤਾਂ ਪ੍ਰਸ਼ਾਸਨ ਕਿਦਾਂ ਦਾ ਰਵੱਈਆ ਰਿਹਾ ਪ੍ਰਸ਼ਾਸਨ ਦਾ?
ਪ੍ਰਸ਼ਾਸਨ ਦਾ ਰਵੱਈਆ ਕਿਦਾਂ ਦਾ ਰਿਹਾ ਆਏ ਮੌਕੇ ਤੇ?
ਪ੍ਰਸ਼ਾਸਨ ਦਾ ਵੀ ਮੌਕੇ ਤੇ ਸਾਨੂੰ ਤਾਂ ਨਹੀਂ ਪਤਾ ਲੱਗਾ ਕੋਈ, ਪਹਿਲਾਂ ਤਾਂ ਕੋਈ ਨਹੀਂ ਆਇਆ ਸੀ, ਸਾਡੇ ਆਇਆਂ ਤੋਂ ਤਾਂ ਕੋਈ ਨਹੀਂ ਆਇਆ।
ਪ੍ਰਸ਼ਾਸਨ ਦਾ ਹੀ ਇਹ ਸਾਨੂੰ ਪਿੰਡ ਵਾਲੇ ਦੇ ਪੁੱਛਿਆ ਕਿਹਾ ਕਿ ਕਹਿੰਦੇ ਪ੍ਰੈਕਟ ਆ ਗੱਡੀ ਆਈ ਜਿਹੜੀ ਅੱਗ ਬੁਝਾਉਣ ਵਾਲੀ ਆਈ ਆ, ਇਹ ਕਹਿੰਦੇ ਬਾਅਦ ਦੇ ਵਿੱਚ ਆਈ ਆ।
ਹਾਂ, ਅੱਛਾ,
ਕਹਿੰਦੇ ਉਦੋਂ ਅਹ, ਪਹਿਲਾਂ ਅਸੀਂ ਕੰਟਰੋਲ ਕਰੀ ਜਾਂਦੇ ਸੀਗੇ ਟਰੈਕਟਰ ਟਰੂਕਟਰ, ਗੱਡੀ ਬਾਅਦ ਦੇ ਵਿੱਚ ਆਈ ਆ ਜੀ।
ਹਾਂਜੀ,
ਹਾਂ ਬੋਲੋ, ਇੱਧਰ ਕਰੋ।
ਇੱਕ ਇੱਕ ਮਿੰਟ, ਬੋਲ ਤੂੰ।
ਹੈਲੋ ਵੀਰੇ, ਅਸੀਂ ਅੱਗ ਮ- ਬੰਦ ਕਰ ਯਾਰ।
ਅ, ਇਹਨੂੰ ਬੰਦ ਬੰਦ ਕਰੀ ਕਾਕੇ, ਕਾਕੇ ਬੰਦ ਕਰੀ।
ਅਸੀਂ ਮਸਾਂ ਬੁਝਾਈ ਜੀ ਅੱਗ, ਕੋਈ ਪ੍ਰਸ਼ਾਸਨ ਵਾਲਾ ਨਹੀਂ ਆਇਆ। ਜਦੋਂ ਅੱਗ ਬੁਝ ਗਈ ਉਦੋਂ ਗੱਡੀਆਂ ਵੀ ਆ ਗਈਆਂ, ਉਸ ਤੋਂ ਬਾਅਦ ਫੋਰਸ ਵੀ ਆ ਗਈ। ਸਾਡੇ ਲੀੜੇ ਵੀ ਸੜ ਗਏ, ਸਾਡੀਆਂ ਲੱਤਾਂ ਤੇ ਵੇਖ ਲੋ ਕੀ ਦਾਗ ਪੈ ਗਿਆ।
ਨਾਲੇ ਆ ਵੇਖ, ਇੱਧਰ ਵੇਖ ਬਾਈ, ਇੱਧਰ ਆ, ਕੋਈ ਉਹ ਨਹੀਂ ਗੱਲ।
ਹਾਂ, ਕੋਈ ਨਹੀਂ ਆਇਆ। ਜਦੋਂ ਅੱਗ ਬੁਝਾ ਲਈ ਉਦੋਂ ਗੱਡੀਆਂ ਵੀ ਆ ਗਈਆਂ।
ਬਹੁਤ ਫੋਨ ਲਾਏ ਜੀ ਅਸੀਂ, ਘੱਟੋ ਘੱਟ ਦੋ ਘੰਟੇ
ਕਿੰਨਾ ਕੁ ਟਾਈਮ ਲੱਗਿਆ, ਮ- ਕਿੰਨੇ ਕੁ ਟਾਈਮ ਤੋਂ ਅੱਗ ਲੱਗੀ ਸੀ?
ਦੋ ਘੰਟੇ ਲੱਗ ਗਏ।
ਤਾਂ ਦੋ ਘੰਟੇ ਹੋ ਗਏ
ਦੋ ਘੰਟੇ ਲੱਗਦੇ ਰਹੇ ਆ ਜੀ। ਆਪਣੇ ਨੇੜੇ ਦੇ ਪਿੰਡ, ਸਾਡਾ ਸਿਲਸਿਲੀ ਪਿੰਡ ਆ, ਦੇਵੀ ਵਾਲਾ, ਸਿੱਖਾਂ ਵਾਲਾ,
ਸਰ।
ਕਣੀਆਂ ਵਾਲਾ ਸਾਰੇ ਪਿੰਡਾਂ ਦੇ
ਘਣੀਆਂ
ਸਾਰੇ ਪਿੰਡ ਦੇ ਵੀਰਾਂ
ਬੰਦੇ
ਵਾਲਾ, ਜੌਨ ਵਾਲਾ, ਵੱਡੀ ਪੰਜ ਕਰਾਈ
ਨੇ ਬਹੁਤ ਸਹਿਯੋਗ, ਇੱਕ ਮਿੰਟ, ਸਾਰੇ ਪਿੰਡਾਂ ਨੇ ਬਹੁਤ ਸਹਿਯੋਗ ਦਿੱਤਾ ਜੀ,
ਹਾਂ,
ਹੂੰ
ਪਰ ਪ੍ਰਸ਼ਾਸਨ ਦੀ ਬਹੁਤ ਲਾਪਰਵਾਹੀ ਹੈ ਜੀ। ਫੋਨ ਲਾਉਂਦੇ ਰਹੇ ਅਸੀਂ, ਕੋਈ ਸਾਡੇ ਫਾਇਰ ਬ੍ਰਿਗੇਡ ਨਹੀਂ ਆਈਗੀ,
ਹੈ।
ਜਦੋਂ ਅੱਗ ਅਸੀਂ ਬੁਝਾ ਲਈ ਉਦੋਂ ਬਾਅਦ
ਜਦੋਂ ਬੁਝ ਗਈ
ਬਿਲਕੁਲ ਨਹੀਂ ਆਈ
ਆ ਗਈ।
ਉਦੋਂ ਆਈ ਹੈ।
ਕੋਈ ਵੀ।
ਹੂੰ
ਇਹ ਤਾਂ ਸਾਡੇ ਲੋਕਾਂ ਨੇ ਅੱਗ ਬੁਝਾਈ ਗਈ ਜੀ।
ਉਦੋਂ ਬਾਅਦ ਆ ਗਈ।
ਕਿੰਨਾ ਕੁ ਏਰੀਏ ਚ ਅੱਗ ਲੱਗੀ ਸੀ?
ਅੱਗ ਲੱਗ ਗਈ ਸੌ ਕਿੱਲੇ ਚ।
ਘੱਟੋ ਘੱਟ ਵੀ ਸੌ ਕਿੱਲੇ ਚ ਲੱਗ ਗਈ ਜੀ ਅੱਗ।
ਕਾਫੀ ਏਰੀਆ ਜੀ।
ਹਾਂ, ਇੱਥੇ ਮੁੰਡਾ ਸੀਗਾ
ਕਣਕ ਸੀਗੀ, ਟਾਂਗਰ ਸੀਗਾ ਜੀ,
ਹਾਂ,
ਆ ਇੱਥੇ ਪਿੰਡ ਦੇਵੀ ਦੇਵੀ ਵਾਲੇ ਦਾ, ਉਹ ਵਿਚਾਰਾ ਲੈ ਗਿਆ ਉਹਦਾ ਉਹਦਾ ਬੈਲਟ ਟੁੱਟ ਗਿਆ
ਠੇਕੇ ਦੇ ਵਾਹਣ ਦੇ ਲੋਕਾਂ ਦੇ।
ਠੇਕੇ ਦੇ ਵਾਹ ਲਿਆ ਹੋਇਆ ਸੀ ਵਿਚਾਰਾ ਦਾ ਜੀ।
ਵਿੱਚ। ਠੇਕੇ ਦਾ ਵਿਚਾਰੇ ਦਾ ਵਾਹਣ ਸੀਗਾ, ਮੁ- ਦੀਪੇ ਦਾ ਵਾਹਣ ਸੀਗਾ ਇੱਕ, ਇੱਕ ਮੁੰਡਾ ਇੱਥੇ ਬੋਹੜ ਆ, ਉਹਨਾਂ ਦਾ ਵਾਹਣ ਸੀ ਵਿਚਾਰੇ ਠੇਕੇ ਦੇ ਵਾਹਣ ਸੀ, ਸਾਰਾ ਮੱਚ ਗਿਆ ਵਾਹਣ ਵਿਚਾਰਿਆਂ ਦਾ। ਅਸੀਂ ਮੂਹਰੇ ਸੀਗੇ, ਸਾਡੇ ਦਾ ਆਪ ਚਲੋ ਫਰਜ਼ ਆ ਸਾਡਾ।
ਤੇ ਮਤਲਬ ਕੱਲੇ ਕੱਲਾ ਨਾੜ ਤੇ ਕਣਕ ਦੋਨੇ ਚੀਜ਼ਾਂ ਹੀ ਮੱਚੇ?
ਨਹੀਂ ਨਾ, ਹਾਂ, ਕਣਕ ਹੀ
ਹਾਂਜੀ ਹਾਂਜੀ ਹਾਂਜੀ, ਕਣਕ ਵੀ ਮੱਚੀ।
ਕਣਕ ਵੀ ਤੇ ਟਾਂਗਰ ਵੀ।
ਫੁੱਲ ਮੱਚ ਗਈ ਜੀ। ਟਾਂਗਰ ਤਾਂ ਚਲੋ ਥੋੜਾ ਸੀਗਾ, ਆ ਕਣਕ ਬਾਹਲੀ ਸੀਗੀ।
ਆ ਮੇਰੇ ਲਈ ਕਰੀ ਮੜਾ, ਮੈਂ ਤੈਨੂੰ, ਮੇਰੀਆਂ ਲੱਤਾਂ ਨੂੰ ਵੀ ਸੇਕ ਲੱਗ ਗਿਆ, ਲਹੂ ਨਿਕਲਿਆ, ਵੇਖ ਲਓ।
ਪਤਾ ਨਹੀਂ ਲੱਗਾ ਵੀਰੇ। ਆਹ ਵੇਖੋ ਜੀ, ਲੀੜੇ
ਅਸੀਂ ਮਸਾਂ ਅੱਗ ਬੁਝਾਈ ਆ।
ਅੱਗ ਬੁਝਾਉਂਦਾ ਨੇ।
ਪਾਟੇ ਹੋਏ ਵਿਚਾਰੇ।
ਹਾਂਜੀ, ਅਸੀਂ ਡੈਗ ਡੈਗ ਕੇ ਪਾਣੀ ਪਾ ਪਾ ਕੇ, ਕੋਈ ਪ੍ਰਸ਼ਾਸਨ ਨੇ ਜਦੋਂ ਅਸੀਂ ਅੱਗ ਬੁਝਾ ਲਈ ਉਦੋਂ ਬਾਅਦ ਆਏ ਆ ਸਾਰੇ।
ਵੱਡੀ ਪੰਜ ਵੱਡੀ ਕੋਈ ਉਹਦਾ ਹੁਣ ਆਏ ਵੀਡੀਓ ਬਣਾਉਣ ਆਏ, ਚਲੋ ਗੱਲ ਵੱਖਰੀ ਆ।
ਨੁਕਸਾਨ ਨਹੀਂ ਕਣਕ ਦਾ ਤਾਂ ਉਹੀ ਪਤਾ ਲੱਗਦਾ।
ਦਾਅਵੇ ਤਾਂ ਬਹੁਤ ਕਰਦਾ ਜੀ ਭਗਵਾਨ।
ਹਾਂ।
ਸੌ ਕਿੱਲੇ ਦੇ ਨੇੜੇ ਦਾ।
ਹੈਗੀ ਜੀ ਬਹੁਤ ਆ ਉਧਰ।